ਦੋਸਤੋ, ਬੀਤੇ ਦਿਨ Aam Admi Party ਦੇ ਸੰਜੈ ਸਿੰਹ ਨੇ ਇੱਕ ਬਿਆਨ ਦਿੱਤਾ ਸੀਗਾ ਜਿਸ ਨੂੰ ਬਹੁਤ ਧਿਆਨ ਨਾਲ ਸੋਚਣ ਦੀ ਲੋੜ ਹੈ। ਉਹਨੇ ਕਿਹਾ ਸੀ ਕਿ ਪੰਜਾਬ ਵਿੱਚ ਕੋਈ ਵੀ ਲੀਡਰ ਐਸਾ ਨਹੀਂ ਜਿਹੜਾ ਕਿ ਪੰਜਾਬ ਦੀ ਹਕੂਮਤ ਨੂੰ ਸੰਭਾਲ ਸਕੇ, ਔਰ ਉਹਨੇ ਇਸ਼ਾਰੇ 'ਚ ਇਹਨੇ ਸਿੱਧਾ ਹੀ ਕਹਿ ਦਿੱਤਾ ਸੀਗਾ ਕਿ ਕੇਜਰੀਵਾਲ ਇਹ ਸੂਬਾ ਸੰਭਾਲਣ ਦੀ ਸੇਵਾ ਸੰਭਾਲਣਗੇ। ਹੁਣ ਇਹ ਗੱਲ ਬੜੀ ਸੋਚਣ ਦੀ ਗੱਲ ਹੈ ਕਿ ਜਿਸ ਤਰ੍ਹਾਂ ਅੱਗੇ ਵੀ ਅਸੀਂ ਕਹਿ ਚੁੱਕੇ ਹਾਂ, ਮੈਂ ਇਹਦੇ ਬਾਰੇ ਵਾਰਨਿੰਗ ਦੇ ਵੀ ਚੁੱਕਾ, ਹੋਰ ਬਹੁਤ ਸਾਰੇ ਲੋਕ ਵੀ ਵਾਰਨਿੰਗ ਦੇ ਚੁੱਕੇ ਨੇ, ਵਿਦਵਾਨ ਸਾਰੇ ਸਿਆਸੀ ਪੰਡਤ ਜਿਹੜੇ ਨੇ, ਵਿਦਵਾਨ ਜਿਹੜੇ ਨੇ, ਉਹ ਇਹ ਗੱਲਾਂ ਸਮਝਾ ਚੁੱਕੇ ਨੇ ਕਿ Aam Admi Party ਜਿਹੜੀ ਹੈ ਪੰਜਾਬੀਆਂ ਤੇ ਸਿੱਖਾਂ ਨੂੰ ਇੱਕ ਗੁਲਾਮਾਂ ਦੇ ਤੌਰ ਤੇ ਇਸਤੇਮਾਲ ਕਰਨ ਦੀ ਸੋਚ ਰਹੀ ਹੈ। ਕਦੇ ਵੀ ਇਹਨਾਂ ਨੇ ਪੰਜਾਬ ਵਿੱਚ ਕੋਈ ਲੀਡਰ ਕਾਇਮ ਨਹੀਂ ਹੋਣ ਦਿੱਤਾ। ਜੇ ਕਿਤੇ ਪਹਿਲੀ ਗੱਲ ਤਾਂ ਇਹਨਾਂ ਨੇ ਆਰਗੇਨਾਈਜੇਸ਼ਨ ਹੀ ਕੋਈ ਨਹੀਂ ਬਣਾਈ। ਕਿਤੇ ਪੰਜਾਬ 'ਚ ਕੋਈ ਪ੍ਰਧਾਨ, ਮੀਤ ਪ੍ਰਧਾਨ, ਜਨਰਲ ਸਕੱਤਰ ਨਾ ਸਟੇਟ ਲੈਵਲ ਤੇ, ਨਾ ਡਿਸਟ੍ਰਿਕਟ ਲੈਵਲ ਤੇ, ਨਾ ਜਿਹੜਾ ਬਲਾਕ ਲੈਵਲ ਤੇ, ਨਾ ਸ਼ਹਿਰ ਲੈਵਲ ਤੇ, ਪਿੰਡ ਲੈਵਲ ਤੇ ਕਿਤੇ ਵੀ ਕੋਈ ਨਹੀਂ ਹੈ, ਕੋਈ ਆਰਗੇਨਾਈਜੇਸ਼ਨ ਨਹੀਂ ਹੈ। ਸਾਰੀ ਆਰਗੇਨਾਈਜੇਸ਼ਨ ਜਿਹੜੀ ਹੈ ਉਹ ਕੇਜਰੀਵਾਲ, ਇਹ ਸੰਜੇ ਸਿੰਘ ਔਰ ਦੁਰਗੇਸ਼ ਪਾਠਕ, ਇਹ ਤਿੰਨ ਚਾਰ ਪੰਜ ਬੰਦੇ ਜਿਹੜੇ ਨੇ, ਇੱਕ ਕੋਟਰੀ ਹੈ, ਇਹ ਇਹੀ ਆਰਗੇਨਾਈਜੇਸ਼ਨ ਹੈ, ਇਹੀ ਜੋ ਫੈਸਲਾ ਕਰਦੇ ਕਰਦੇ ਹਨ। ਇਹੀ ਜਿਹੜੇ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਸਿਆਣੇ ਬੰਦੇ ਜਿਹੜੇ ਸੀ ਉਹਨਾਂ ਨੂੰ ਆਪਣੀ ਜਥੇਬੰਦੀ ਵਿੱਚੋਂ ਖਾਰਜ ਕਰਨ ਦੀ ਜਿਹੜੀ ਸਕੀਮ ਬਣਾਈ ਹੋਈ ਸੀ। ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਜਿਹੜਾ ਜਿੰਨਾ ਸਿਰ ਚੁੱਕਣ ਲੱਗਦਾ ਉਸ ਨੂੰ ਹਟਾ ਦਿੰਦਾ ਹੈ ਤੇ ਇੱਥੇ ਸਿਰਫ ਆਪਣੀ ਚਾਪਲੂਸੀ ਕਾਇਮ ਰੱਖਦਾ ਹੈ। ਇਹੀ ਸੋਨੀਆ ਗਾਂਧੀ ਕਰਦੀ ਹੈ, ਇਹੀ ਬਾਕੀ ਪਾਰਟੀਆਂ ਕਰਦੀਆਂ ਹਨ ਕਿ ਜਿਹੜਾ ਬੰਦਾ ਚਾਪਲੂਸੀ ਕਰਦਾ ਉਹ ਤਾਂ ਠੀਕ ਹੈ, ਜਿਹੜਾ ਲੀਡਰਸ਼ਿਪ ਕਾਇਮ ਕਰਨ ਦੀ ਸੋਚਦਾ ਹੈ ਜਾਂ ਜਿਹੜਾ ਸਿਰ ਕੱਢਣ ਲੱਗ ਪੈਂਦਾ ਹੈ ਜਾਂ ਜਿਹਦੀ ਕੋਈ ਤਾਕਤ ਬਣਦੀ ਹੈ ਜਾਂ ਜਿਹਦੇ ਕੋਈ ਸਾਥੀ ਹੋਰ ਬਣ ਜਾਂਦੇ ਹਨ, ਉਹਨੂੰ ਪਹਿਲਾਂ ਉਸ ਤੋਂ ਦਫਾ ਕਰਦਾ ਹੈ ਕਰਦੀਆਂ ਇਹ ਪਾਰਟੀਆਂ ਸਾਰੀਆਂ ਦੀ ਸਾਰੀਆਂ। ਤੋ ਕੇਜਰੀਵਾਲ ਨੇ ਵੀ ਇਹੀ ਕੰਮ ਸ਼ੁਰੂ ਕੀਤਾ। ਸੰਜੇ ਸਿੰਘ, ਦੁਰਗੇਸ਼ ਪਾਠਕ ਤੇ ਹੋਰ ਜਿਹੜੇ ਤਿੰਨ ਚਾਰ ਛੇ ਤੋਂ ਵੱਧ ਇਹਨਾਂ ਦੇ ਨਾਲ ਬੰਦੇ ਨਹੀਂ ਹਨ ਜਿਹੜੇ ਸਾਰੇ ਦੇ ਸਾਰੇ ਉਹਦੇ ਆਲੇ ਦੁਆਲੇ ਬੈਠੇ ਹਨ ਤੇ ਇਹ ਫੈਸਲੇ ਉਹਨਾਂ ਦੀ ਮਰਜ਼ੀ ਨਾਲ, ਉਹਨਾਂ ਦੀ ਚਾਪਲੂਸੀ ਨਾਲ, ਉਹਨਾਂ ਦੇ ਭੜਕਾਉਣ, ਸਮਝਾਉਣ, ਚਲਾਉਣ, ਚਿਮਲਾਉਣ ਨਾਲ ਹੋਇਆ ਕਰਦੇ ਹਨ। ਤੋ ਸੰਜੇ ਸਿੰਘ ਦਾ ਇਹ ਕਹਿਣਾ ਕਿ ਪੰਜਾਬ ਵਿੱਚ ਕੋਈ ਵੀ ਬੰਦਾ ਲੀਡਰ ਬਣਨ ਦੇ ਕਾਬਿਲ ਨਹੀਂ ਹੈ, ਚੀਫ ਮਿਨਿਸਟਰ ਬਣਨ ਦੇ ਕਾਬਿਲ ਨਹੀਂ ਹੈ, ਪਾਰਟੀ ਦਾ ਪ੍ਰਧਾਨ ਬਣਨ ਦੇ ਕਾਬਿਲ ਨਹੀਂ ਹੈ, ਇਹ ਸਾਬਤ ਕਰਦਾ ਹੈ ਕਿ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਸੁੱਚਾ ਸਿੰਘ ਛੋਟੇਪੁਰ ਨੂੰ ਕੋਈ ਪ੍ਰਧਾਨ ਨਹੀਂ, ਕਨਵੀਨਰ ਬਣਾਇਆ, ਤੇ ਜਦੋਂ ਦੇਖਿਆ ਵੀ ਸੁੱਚਾ ਸਿੰਘ ਛੋਟੇਪੁਰ ਦਾ ਨਾਂ ਚੱਲ ਗਿਆ ਤੇ ਹੁਣ ਅਸੀਂ ਐਮਐਲਏ ਦੀਆਂ ਟਿਕਟਾਂ ਦੇਣੀਆਂ ਨੇ ਤੇ ਇਹ ਕੋਈ ਦਖਲ ਨਾ ਦੇਵੇ, ਇਸ ਕਰਕੇ ਉਸ ਨੂੰ ਹਟਾ ਦਿੱਤਾ ਗਿਆ। ਸੁੱਚਾ ਸਿੰਘ ਦੇ ਨਾਲ ਹੋਰ ਕੋਈ ਗੱਲ ਨਹੀਂ ਸੀ, ਉਹ ਨਹੀਂ ਸੀ ਚਾਹੁੰਦੇ ਵੀ ਸੁੱਚਾ ਸਿੰਘ ਜਿਹੜਾ ਉਹ ਕਿਸੇ ਵੀ ਬੰਦੇ ਦੀ ਟਿਕਟ ਜਿਹੜੀ, ਕਿਉਂਕਿ ਕਿਹਾ ਸੀ ਨਾ ਲੋਕਲ ਬੰਦੇ ਨੂੰ ਟਿਕਟ ਦਿਆਂਗੇ, ਜਿਹਨਾਂ ਪਾਰਟੀ ਦਾ ਕੰਮ ਕੀਤਾ ਹੋਇਆ ਉਹਨੂੰ ਟਿਕਟ ਦਿਆਂਗੇ, ਉਮੀਦਵਾਰ ਦਾ ਕਰੈਕਟਰ ਦੇਖ ਕੇ, ਉਹਦੀ ਕਾਰ ਕਾਰਗੁਜ਼ਾਰੀ ਤੇ ਉਹਦਾ ਸਾਰਾ ਕੁਝ ਦੇਖ ਕੇ ਟਿਕਟ ਦਿਆਂਗੇ, ਨਹੀਂ ਸਨ ਦੇਣੀਆਂ। ਇਸ ਕਰਕੇ ਪਹਿਲਾਂ ਇਹਨਾਂ ਨੇ ਸੁੱਚਾ ਸਿੰਘ ਛੋਟੇਪੁਰ ਨੂੰ ਹਟਾਇਆ ਤੇ ਉਹਦੀ ਥਾਂ ਤੇ ਵੀ ਕੋਈ ਸੀਨੀਅਰਸ ਆਗੂ ਨਹੀਂ ਲਿਆਂਦਾ, ਪੰਜਾਬੀ ਸਿੱਖ ਜਾਂ ਪੰਜਾਬੀ ਪੰਜਾਬੀ ਵੀ ਕੋਈ ਨਹੀਂ ਲਿਆਂਦਾ। ਹਾਲਾਂਕਿ ਇਹਨਾਂ ਕੋਲ ਫੂਲਕਾ ਬੈਠਾ ਸੀ, ਰਵਿੰਦਰ ਸਿੰਘ ਫੂਲਕਾ ਵਰਗਾ ਵਿਦਵਾਨ ਜਿਹੜਾ ਪੁਰਾਣਾ ਕੰਮ ਕਰਨ ਵਾਲਾ ਔਰ ਕੇਜਰੀਵਾਲ ਦਾ ਸਭ ਤੋਂ ਵਧੀਆ ਐਡਵਾਈਜ਼ਰ ਬੈਠਾ ਸੀਗਾ, ਔਰ ਉਹਦਾ ਕੋਈ ਕਿਸੇ ਪੱਖੋਂ ਜਿਹੜਾ ਨੈਗੇਟਿਵ ਪੱਖ ਨਹੀਂ ਸੀ, ਸਿੱਖਾਂ ਵਿੱਚ ਵੀ ਉਹਦਾ ਨਾਂ ਸੀਗਾ, ਪੰਜਾਬੀਆਂ 'ਚ ਵੀ ਉਹਦਾ ਨਾਂ ਸੀਗਾ। ਪਾਣੀ ਦੇ ਮਾਮਲੇ ਤੇ, ਚੁਰਾਸੀ ਦੇ ਕਤਲੇਆਮ ਦੇ ਮਾਮਲੇ ਤੇ ਜੋ ਉਸ ਦਾ ਰੋਲ ਸੀ, ਸਾਰੇ ਜਾਣਦੇ ਸੀਗੇ। ਉਸ ਤੋਂ ਵੀ ਨਹੀਂ ਬਣਾਇਆ। ਤੇ ਕੱਲ੍ਹ ਦਾ ਜਿਹੜਾ ਜੰਮਿਆ ਪਾਰਟੀ ਵਿੱਚ ਚਾਰ ਮਹੀਨੇ ਪਹਿਲਾਂ ਆਇਆ ਘੁੱਗੀ ਜਿਹੜਾ ਗੁਰਪ੍ਰੀਤ ਹੈ, ਉਸ ਨੂੰ ਕਨਵੀਨਰ ਬਣਾ ਦਿੱਤਾ ਗਿਆ ਤੇ ਬਾਕੀ ਦੇ ਵੀ ਜਿਹੜੇ ਘੁੱਗੀ ਨੂੰ ਵੀ ਕੋਈ ਤਾਕਤ ਨਹੀਂ ਦਿੱਤੀ। ਜਦੋਂ ਵੀ ਫੈਸਲੇ ਹੋਏ ਨੇ, ਕੋਈ ਵੀ ਪਾਰਟੀ ਦਾ ਕੈਂਡੀਡੇਟ ਅਨਾਉਂਸ ਕੀਤਾ ਗਿਆ, ਉਮੀਦਵਾਰ ਅਨਾਉਂਸ ਕੀਤਾ ਗਿਆ, ਕੋਈ ਅਹੁਦੇਦਾਰ ਅਨਾਉਂਸ ਕੀਤਾ ਗਿਆ, ਤੇ ਉਹ ਸਾਰੇ ਦੇ ਸਾਰੇ ਦਿੱਲੀ ਤੋਂ ਕੇਜਰੀਵਾਲ ਖੁਦ ਕਰਦਾ ਸੀ ਜਾਂ ਉਸ ਦਾ ਏਜੰਟ ਸੰਜੇ ਸਿੰਘ, ਜਿਹਦੇ ਬਾਰੇ ਕਿਹਾ ਜਾਂਦਾ ਹੈ ਚਾਰ ਪੰਜ ਸੌ ਕਰੋੜ ਰੁਪਈਆ ਲੋਕਾਂ ਕੋਲੋਂ ਟਿਕਟਾਂ ਦੇ ਨਾਂ ਤੇ ਇਕੱਠਾ ਕਰ ਚੁੱਕਾ ਹੈ। ਤੁਸੀਂ ਦੇਖੋ ਸੰਜੇ ਸਿੰਘ ਨੇ ਆਪਣੇ ਜਿਹੜਾ ਪਿੱਛੇ ਜੇ ਫੰਕਸ਼ਨ ਕੀਤਾ ਸੀ ਔਰ ਉਸ ਫੰਕਸ਼ਨ 'ਚ ਕਿੰਨੇ ਕਰੋੜਾਂ ਖਰਚ ਕੀਤੇ ਗਏ ਸਨ, ਜਦ ਕਿ ਸੰਜੇ ਸਿੰਘ ਆਪਣੇ ਕੋਲ ਜਿਹੜਾ ਉਹਦੀ ਟੋਟਲ ਜਾਇਦਾਦ ਪੰਜ ਲੱਖ ਵੀ ਸ਼ਾਇਦ ਨਹੀਂ ਸੀ, ਤੇ ਇਹਨੇ ਲੱਖਾਂ ਕਰੋੜਾਂ ਜਿਹੜੇ ਨੇ ਇਹ ਪੰਜਾਬੀਆਂ ਦੇ ਕੋਲੋਂ ਹੀ ਠੱਗੇ ਹੋਏ ਪੈਸੇ ਸਨ। ਖੈਰ, ਮੈਂ ਜਿਸ ਗੱਲ ਨੂੰ ਕਹਿਣਾ ਚਾਹੁੰਦਾ ਸੀਗਾ ਵੀ ਇਹ ਕੱਲ੍ਹ ਦਾ ਇਹਦਾ ਬਿਆਨ ਹੈ ਕਿ ਪੰਜਾਬ 'ਚ ਕੋਈ ਬੰਦਾ ਲੀਡਰ ਬਣਨ ਦੇ ਕਾਬਿਲ ਨਹੀਂ ਤੇ ਹਰਿਆਣਵੀ ਬੰਦਾ ਜਿਹੜਾ ਇੱਥੇ ਆ ਕੇ ਹਕੂਮਤ ਕਰੇਗਾ। ਹਰਿਆਣਵੀ ਬੰਦੇ ਨੇ ਅੱਗੇ ਵੀ ਤੁਹਾਨੂੰ ਕਹਿਤਾ ਹੈ ਕਿ ਪੰਜਾਬ ਦਾ ਪਾਣੀ ਪੰਜਾਬੀਆਂ ਦਾ ਨਹੀਂ ਜੇ, ਇਹ ਪੰਜਾਬ ਦਾ ਪਾਣੀ ਹਰਿਆਣਾ ਤੇ ਦਿੱਲੀ ਦਾ ਹੈ। ਸੋ ਇੱਕ ਫੈਸਲਾ ਤਾਂ ਉਹ ਪਹਿਲਾਂ ਹੀ ਤੁਹਾਡਾ ਕਰ ਚੁੱਕਾ ਹੈ ਵੀ ਪਾਣੀ ਤਾਂ ਉਹਨੇ ਉਧਰ ਹੀ ਲੈ ਕੇ ਜਾਣਾ ਹੈ। ਦੂਸਰਾ ਉਹ ਫੈਸਲਾ ਕਰ ਚੁੱਕਾ ਹੈ ਕਿ ਲੀਡਰਸ਼ਿਪ ਵੀ ਜਿਹੜੀ ਤੁਹਾਨੂੰ ਨਹੀਂ ਦੇਣੀ। ਹਾਲਾਂਕਿ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ Aam Admi Party ਦਸ ਸੀਟਾਂ ਤੋਂ ਵੱਧ ਨਹੀਂ ਜਿੱਤੇਗੀ, ਪਰ ਇਹ ਕਰੇਗੀ ਕੀ? ਹੁਣ ਸਾਰਾ Aam Admi Party ਮਨਪ੍ਰੀਤ ਦੀ ਪੀਪਲ ਪਾਰਟੀ ਤੋਂ ਥੋੜ੍ਹਾ ਜਿਹਾ ਇਹਨਾਂ ਦਾ ਵੱਖਰਾ ਹੈ ਵੀ ਇਹਨਾਂ ਕੋਲ ਬੰਦੇ ਅੱਗੇ ਨਾਲੋਂ ਕਿਤੇ ਜ਼ਿਆਦਾ ਨੇ ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹ ਬੇਵਕੂਫ ਇਹਨਾਂ ਨੇ ਬਹੁਤ ਜ਼ਿਆਦਾ ਬਣਾ ਰਹੇ ਨੇ। ਬੇਵਕੂਫਾਂ ਬਣਾ ਬਣਾ ਕੇ ਇਹਨਾਂ ਕੋਲੋਂ ਕਰੋੜਾਂ ਰੁਪਈਏ ਉਹ ਠੱਗ ਚੁੱਕਾ ਹੈ। ਇਹ ਕਹਿਣਾ ਕਿ Aam Admi Party ਤੀਜਾ ਬਦਲ ਹੋਵੇਗੀ, ਬਿਲਕੁਲ ਇਹ ਸੋਚਣਾ ਹੀ ਮੂਰਖਤਾ ਹੈ, ਕਿਉਂਕਿ ਇਹਨਾਂ ਦੀ ਸਾਰੀ ਕਾਰਗੁਜ਼ਾਰੀ ਦੇਖ ਲਓ ਵੀ ਜਿਹੜੇ ਦੂਜੇ ਪਾਰਟੀ ਚੋਂ ਬੰਦੇ ਆਉਂਦੇ, ਜਿਹੜਾ ਕੱਢਿਆ ਜਾਂਦਾ ਉਹ ਇਹਨੂੰ ਲੈ ਲੈਂਦੇ ਆ। ਸੋ ਇਹ ਪਾਰਟੀ ਸਾਰੀ ਜਿਹੜੀ ਹੈ ਦਲ ਬਦਲੂਆਂ ਤੇ ਕੱਢਿਆ ਆਇਆ ਦਾ ਮਿਲਗੋਬਾ ਬਣ ਚੁੱਕੀ, ਟਿਕਟਾਂ ਵੀ ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਪਾਰਟੀ 'ਚ ਕੋਈ ਵਿਧਾਨ ਨਹੀਂ ਹੈ। ਆਪਣੇ ਸਾਰੇ ਜਿਹੜਾ ਇਹਨਾਂ ਦਾ ਵਿਧਾਨ ਸਵਦੇਸ਼ੀ ਸੀ ਉਹ ਸਾਰੇ ਦਾ ਸਾਰਾ ਹੀ ਰੱਦ ਕਰ ਚੁੱਕੇ ਆ, ਉਹਦੇ 'ਚੋਂ ਇੱਕ ਵੀ ਗੱਲ ਤੇ ਅਮਲ ਨਹੀਂ ਕਰਦੇ ਔਰ ਸਿਰਫ ਕਰਪਸ਼ਨ ਤੇ ਕਰਪਸ਼ਨ ਤੇ ਠੱਗੀ ਤੇ ਠੱਗੀ ਜਿਹੜੀ ਚੱਲ ਰਹੀ ਹੈ, ਇਹਦੇ ਹਿਸਾਬ ਨਾਲ ਇਹ ਪਾਰਟੀ ਤੀਜਾ ਬਦਲ ਨਹੀਂ ਬਣ ਸਕਦੀ। ਇਹ ਅਕਾਲੀ ਦਲ ਤੇ ਕਾਂਗਰਸ ਨਾਲੋਂ ਬਦਲ ਵਧੀਆ ਤਾਂ ਕਹਿਣਾ ਜਿਹੜਾ ਉਹ ਸ਼ਰਮਨਾਕ ਲਫ਼ਜ਼ ਹੋਏਗਾ, ਇਹ ਉਹਨਾਂ ਤੋਂ ਕਿਤੇ ਮਾੜੀ ਪਾਰਟੀ ਹੈ, ਠੱਗਾਂ ਦੀ ਪਾਰਟੀ ਬਣ ਗਈ, ਦਲ ਬਦਲੂਆਂ ਦੀ ਪਾਰਟੀ ਬਣ ਗਈ। ਸੋ ਜਿਹੜੇ ਵਿਦੇਸ਼ਾਂ ਦੇ ਲੋਕ ਇਸ ਕਰਕੇ ਪੈਸੇ ਦਿੰਦੇ ਸੀ, ਉਹ ਜੇਕਰ ਹੁਣ ਵੀ ਅਜੇ ਮੂਰਖ ਬਣੇ ਹੋਏ ਆ ਤੇ ਫਿਰ ਉਹਨਾਂ ਦੀ ਮੂਰਖਤਾ ਨੂੰ ਕੋਈ ਨਹੀਂ ਰੋਕਦਾ। ਵੈਸੇ ਆਮ ਤੌਰ ਤੇ ਕਪੂਰ ਸਿੰਘ ਦਾ ਲਫ਼ਜ਼ ਸਟੂਪਿਡ ਸਿੱਖ ਵਰਤਦੇ ਹਾਂ ਤੇ ਆਪਾਂ ਸਟੂਪਿਡ ਐਨ ਆਰ ਆਈਜ਼ ਕਵਾਂਗੇ ਜਿਹੜੇ ਇਹਨਾਂ ਦੀ ਮਦਦ ਕਰ ਰਹੇ ਆ। ਇਸੇ ਤਰ੍ਹਾਂ ਮਿਸ਼ਨ ਮਿਸ਼ਨਰੀਆਂ ਵਿੱਚੋਂ ਵੀ ਕੁਝ ਲੋਕ ਅਜੇ ਵੀ ਇਹਦੇ ਨਾਲ ਨੇ, ਇਹ ਸੋਚ ਕੇ ਵੀ ਕਾਂਗਰਸ ਨੇ ਚੁਰਾਸੀ 'ਚ ਕੀ ਕੀਤਾ ਸੀਗਾ। ਪਰ ਇਹ ਵੀ ਯਾਦ ਰਹਿਣਾ ਚਾਹੀਦਾ ਕਿ ਕਾਂਗਰਸ ਨੇ ਦੋ ਹਜ਼ਾਰ ਪੰਜ 'ਚ ਪਾਣੀਆਂ ਦੇ ਸਮਝੌਤੇ ਰੱਦ ਕਰਨ ਦਾ ਕਾਨੂੰਨ ਪਾਸ ਕਰਨ ਵਾਲਾ ਵੀ ਕੈਪਟਨ ਅਮਰਿੰਦਰ ਸਿੰਘ ਸੀਗਾ। ਤੋ ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਦੀਆਂ ਕਈ ਗਲਤੀਆਂ ਹੋਣਗੀਆਂ, ਪ੍ਰਕਾਸ਼ ਸਿੰਘ ਬਾਦਲ ਦੀਆਂ ਤੇ ਹਜ਼ਾਰਾਂ ਗਲਤੀਆਂ ਨੇ, ਉਸਨੇ ਤਾਂ ਸਿੱਖੀ ਦਾ ਪੰਜਾਬ 'ਚ ਇਹ ਨਾਮੋ ਨਿਸ਼ਾਨ ਮਿਟਾਉਣ ਵਾਲੀਆਂ ਜਿਹੜੀਆਂ ਹਰਕਤਾਂ ਨੇ ਉਹਨਾਂ ਨੂੰ ਸ਼ਹਿ ਦਿੱਤੀ ਹੋਈ ਹੈ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਾੜੇ ਜਾ ਰਹੇ ਨੇ, ਪਾੜੇ ਜਾ ਰਹੇ ਨੇ, ਸਿੱਖ ਸ਼ਹੀਦ ਹੋ ਰਹੇ ਨੇ, ਘੱਟੋ ਘੱਟ ਦਸ ਨੌਜਵਾਨ ਬਾਦਲ ਦੀ ਹਕੂਮਤ ਦੇ ਵਿੱਚ ਸ਼ਹੀਦ ਹੋ ਚੁੱਕੇ ਹਨ। ਤੋ ਚਲੋ ਤੁਸੀਂ ਇਹ ਬਹਾਨੇ ਲਾ ਕੇ ਵੀ ਬਾਦਲ ਨੂੰ ਰੱਦ ਕਰਨਾ ਕਰ ਦਿਓ, ਮੰਨ ਲਿਆ, ਪਰ ਕਾਂਗਰਸ ਨੂੰ ਸਿਰਫ ਚੁਰਾਸੀ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ ਚੁਰਾਸੀ ਤੋਂ ਬਾਅਦ ਇਹ ਯਾਦ ਰੱਖੇ ਅਸਤੀਫਾ ਦੇਣ ਵਾਲਾ ਪਹਿਲਾ ਸ਼ਖਸ ਕੈਪਟਨ ਅਮਰਿੰਦਰ ਸਿੰਘ ਸੀ। ਜਦੋਂ ਛਿਆਸੀ 'ਚ ਬਰਨਾਲੇ ਸੁਰਜੀਤ ਬਰਨਾਲੇ ਨੇ ਹਮਲਾ ਕੀਤਾ ਤੇ ਉਦੋਂ ਅਸਤੀਫਾ ਦੇਣ ਵਾਲਾ ਪਹਿਲਾ ਸ਼ਖਸ ਕੈਪਟਨ ਅਮਰਿੰਦਰ ਸਿੰਘ ਸੀ ਔਰ Aam Admi Party ਨੇ ਉਸੇ ਬਰਨਾਲੇ ਦੇ ਪੁੱਤਰ ਨੂੰ ਇਸ ਪਾਰਟੀ ਵਿੱਚ ਲਿਆ ਹੈ। ਇਹ ਖਿਆਲ ਰੱਖਿਓ, ਉਹਨੂੰ ਬਰਨਾਲੇ ਦੀ ਸੀਟ ਦਿੱਤੀ ਜਾ ਰਹੀ ਜਾਂ ਕੋਈ ਹੋਰ ਸੀਟ ਦਿੱਤੀ ਜਾ ਰਹੀ ਹੈ ਜਾਂ ਉਹਦੇ ਕਹਿਣ ਤੇ ਸੀਟਾਂ ਦਿੱਤੀਆਂ ਜਾ ਰਹੀਆਂ। ਸੋ ਹਮਲਾਵਰ ਜਿਹੜੇ ਸੀ ਇਹਨਾਂ ਦੇ ਖਿਲਾਫ ਕੈਪਟਨ ਅਮਰਿੰਦਰ ਸਿੰਘ ਨੇ ਦੋ ਵਾਰ ਪ੍ਰੋਟੈਸਟ ਕੀਤਾ ਹੈ। ਮੈਂ ਨਹੀਂ ਕਹਿੰਦਾ ਵੀ ਕਾਂਗਰਸ ਸੌ ਫੀਸਦੀ ਚੰਗੀ ਹੈ, ਪਰ ਤੁਹਾਡੇ ਹਿਸਾਬ ਜੇ ਲਿਆ ਜਾਵੇ ਵੀ ਬਾਦਲ ਮਾੜਾ ਹੈ ਤੇ ਫਿਰ ਕਾਂਗਰਸ ਬਾਦਲ ਨਾਲੋਂ ਤੋਂ ਚੰਗੀ ਹੈ। ਪਰ ਤੀਜਾ ਕਿ Aam Admi Party ਕਾਂਗਰਸ ਤੋਂ ਚੰਗੀ ਹੈ? ਹਰਗਿਜ਼ ਨਹੀਂ। Aam Admi Party ਨੇ ਆਪਣਾ ਕਿਰਦਾਰ ਦਿਖਾ ਦਿੱਤਾ ਹੈ ਕਿ ਇਹ ਜਿਹੜੇ ਨੇ ਅੱਜ ਜਿੰਨੀਆਂ ਪਾਰਟੀਆਂ ਨੇ ਸਾਰੀਆਂ ਪਾਰਟੀਆਂ ਤੋਂ ਨਖਿੱਧ ਹਨ। ਤੇ ਜੇਕਰ ਪੰਜਾਬ ਤੇ ਸਿੱਖਾਂ ਵਾਸਤੇ ਦੇਖਿਆ ਜਾਏ ਤੇ ਪੰਜਾਬ ਤੇ ਸਿੱਖਾਂ ਦੇ ਇਹ ਜਿਹੜੇ ਨੇ ਅਸਿੱਧੇ ਤੌਰ ਤੇ ਹੀ ਨਹੀਂ ਸਿੱਧੇ ਤੌਰ ਤੇ ਦੁਸ਼ਮਣ ਸਾਫ਼ ਨਜ਼ਰ ਆਉਂਦੇ ਹਨ। ਤੋ ਇਸ ਕਰਕੇ ਜਿਹੜੀ ਇਹ ਸੰਜੇ ਸਿੰਘ ਦੀ ਗੱਲ ਹੈ, ਕੇਜਰੀਵਾਲ ਨੂੰ ਚੀਫ ਮਿਨਿਸਟਰ ਬਣਾਉਣ ਦੀ ਗੱਲ, ਤੇ ਪੰਜਾਬ ਦੇ ਵਿੱਚ ਕੋਟ ਸਾਰੇ ਲੋਕਾਂ ਨੂੰ ਅਨਪੜ੍ਹ, ਜਾਹਲ, ਇਨਕੇਪੇਬਲ, ਇਨਐਪਟ ਜਿਹੜਾ ਇਹ ਕਹਿਣਾ ਜਿਹੜਾ ਇਹ ਤੋਂ ਸਾਬਤ ਹੁੰਦਾ ਹੈ ਵੀ ਇਹ ਪੰਜਾਬ ਨੂੰ ਆਪਣੀ ਮੰਡੀ ਦੇ ਤੌਰ ਤੇ ਇਸਤੇਮਾਲ ਕਰਦੇ ਨੇ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਕੱਲ੍ਹ ਨੂੰ ਜਿਹੜੀਆਂ ਚਾਰ ਫਰਵਰੀ ਨੂੰ ਚੋਣਾਂ ਹੋ ਰਹੀਆਂ ਹਨ ਉਹਦੇ ਵਿੱਚ ਜੋ ਨਤੀਜਾ ਆਉਣਾ ਹੈ, ਇਸ ਵੇਲੇ ਨਤੀਜਾ ਇਹ ਹੈ ਕਿ ਜਿਸ ਥਾਂ ਤੇ Aam Admi Party ਖੜੀ ਹੋਵੇਗੀ ਉਹ ਵੋਟਾਂ ਬਾਦਲ ਦੀਆਂ ਵਿਰੋਧੀ ਵੋਟਾਂ ਵੰਡੇਗੀ, ਬਾਦਲ ਦੀਆਂ ਵਿਰੋਧੀ ਵੋਟਾਂ ਵੰਡਣ ਨਾਲ ਬਾਦਲ ਜਿੱਤੇਗਾ। ਸੋ Aam Admi Party ਜਿਹੜੀ ਹੈ ਘੱਟ ਤੋਂ ਘੱਟ ਚਾਲੀ ਸੀਟਾਂ ਐਸੀਆਂ ਹਨ ਜਿੱਥੇ ਪ੍ਰਕਾਸ਼ ਸਿੰਘ ਬਾਦਲ ਦੀ ਅਕਾਲੀ ਦਲ ਨੂੰ ਜਿਤਾਉਣ ਦਾ ਕਾਰਨ ਬਣੇਗੀ, ਜਿਸ ਤਰ੍ਹਾਂ ਮਨਪ੍ਰੀਤ ਜਿਹੜਾ ਦੋ ਹਜ਼ਾਰ ਬਾਰਾਂ ਚ ਬਣਿਆ ਸੀਗਾ। ਸੋ Aam Admi Party ਦੇ ਸਿੱਧਾ ਹੋਵੇ ਜਾਂ ਸਿੱਧਾ ਏਜੰਡਾ ਹੋਵੇ, ਇਹ ਉਹੀ ਹੈ ਕਿ ਬਾਦਲ ਅਕਾਲੀ ਦਲ ਨੂੰ ਫਿਰ ਦੁਬਾਰਾ ਪਾਵਰ ਵਿੱਚ ਲਿਆਉਣਾ। ਤੇ ਮੈਨੂੰ ਤਾਂ ਇੱਕ ਸ਼ੱਕ ਪੈਂਦਾ ਵੀ ਹੋ ਸਕਦਾ ਹੈ ਕਿ ਕੇਜਰੀਵਾਲ ਇਸ ਕੰਮ ਵਾਸਤੇ ਆਰ ਐਸ ਐਸ ਦੀ ਹਦਾਇਤ ਤੇ ਚੱਲ ਰਿਹਾ ਹੋਵੇ, ਕਿਉਂਕਿ ਉਹਦਾ ਸਾਰਾ ਸਟਾਈਲ ਆਰ ਐਸ ਐਸ ਵਾਲਾ ਹੈ। ਚੇਤੇ ਰਹੇ ਕਿ ਪਹਿਲਾਂ ਉਹ ਭਾਰਤ ਮਾਤਾ ਕੀ ਜੈ ਬੁਲਾਉਂਦਾ ਹੁੰਦਾ ਸੀ ਜਿਵੇਂ ਆਰ ਐਸ ਐਸ ਵਾਲੇ ਕਰਦੇ ਹਨ, ਤੇ ਬਾਅਦ ਚ ਉਸਨੂੰ ਕਿਸੇ ਨੇ ਸਮਝਾਇਆ ਵੀ ਇੱਦਾਂ ਹਿੰਦੂ ਤੇ ਤੁਹਾਡੇ ਨਾਲ ਸ਼ਾਇਦ ਜੁੜ ਜਾਣ ਸਿੱਖ ਤੇ ਮੁਸਲਮਾਨ ਜਿਹੜੇ ਤੁਹਾਡੇ ਵਿਰੋਧੀ ਹੋ ਜਾਣਗੇ, ਕਿਉਂਕਿ ਇਹ ਜਿਹੜਾ ਭਾਰਤ ਮਾਤਾ ਜਿਹੜਾ ਉਹ ਧਾਰਮਿਕ ਨਾਅਰਾ ਹੈ, ਇਹ ਕੋਈ ਸਿਆਸੀ ਨਾਅਰਾ ਨਹੀਂ ਹੈ, ਇਹ ਲੋਕ ਨਾਅਰਾ ਨਹੀਂ ਹੈ। ਤਾਂ ਉਸਨੇ ਇਹ ਨਾਅਰਾ ਲਾਉਣਾ ਬੰਦ ਕਰ ਦਿੱਤਾ ਤੇ ਜੈ ਹਿੰਦ ਸ਼ੁਰੂ ਕਰ ਦਿੱਤਾ। ਔਰ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਉਹਦੀਆਂ ਹੋ ਰਹੀਆਂ ਨੇ, ਪੰਜਾਬੀ ਜ਼ਬਾਨ ਨੂੰ ਖਤਮ ਕਰਨ ਦਾ ਜੋ ਕੁਝ ਉਹ ਕਰ ਰਿਹਾ ਦਿੱਲੀ ਵਿੱਚ, ਇਹ ਤੋਂ ਵੀ ਸਾਫ਼ ਹੁੰਦਾ ਵੀ ਉਹ ਅਕਲੀਤਾਂ ਦਾ, ਮਾਈਨੋਰਿਟੀਜ਼ ਦਾ ਦੁਸ਼ਮਣ ਹੈ। ਦਿੱਲੀ ਵਿੱਚ ਪੰਜਾਬੀ ਜ਼ਬਾਨ ਨੂੰ ਕਾਂਗਰਸ ਪਾਰਟੀ ਨੇ ਲਾਜ਼ਮੀ ਕੀਤਾ ਸੀ ਔਰ Aam Admi Party ਉਸ ਨੂੰ ਖਤਮ ਕਰ ਰਹੀ ਹੈ।
ਸੋ ਇਹ ਸਾਰੀਆਂ ਚੀਜ਼ਾਂ ਨੂੰ ਸਾਹਮਣੇ ਰੱਖ ਕੇ ਮੈਂ ਇੱਕ ਵਾਰਨਿੰਗ ਦੇਣੀ ਚਾਹਾਂਗਾ ਬਈ ਜਿਹੜਾ ਆਦਮੀ Aam Admi Party ਨੂੰ ਵੋਟ ਦੇਵੇਗਾ ਦੋ ਹਜ਼ਾਰ ਸਤਾਰਾਂ ਦੇ ਚਾਰ ਫਰਵਰੀ ਨੂੰ, ਉਹ ਬਾਦਲ ਅਕਾਲੀ ਦਲ ਦੇ ਹੱਕ 'ਚ ਵੋਟ ਦੇ ਰਿਹਾ ਹੋਵੇਗਾ ਤੇ ਇਹ ਇਹ ਇੱਕ ਬੜਾ ਵੱਡਾ ਪਾਪ ਹੋਏਗਾ, ਜਿਸ ਦੀ ਸਜ਼ਾ ਉਹਨਾਂ ਨੂੰ ਪੰਜ ਸਾਲ ਹੋਰ ਭੁਗਤਣੀ ਪੈ ਸਕਦੀ ਹੈ। ਸੋ Aam Admi Party ਤੋਂ ਬਚ ਕੇ ਰਹੋ। ਜੇ ਬਾਦਲ ਨੂੰ ਤੁਸੀਂ ਹਰਾਉਣਾ ਹੀ ਹੈ ਤਾਂ Aam Admi Party ਨੂੰ ਘੱਟੋ ਘੱਟ ਵੋਟ ਨਾ ਦੇਣਾ। ਸ਼ੁਕਰੀਆ।